ਸਿੱਖ ਸੰਘਰਸ਼ ਦੇ ਮਹਾਨ ਯੋਧੇ ਅਤੇ ਜਲਾਵਤਨੀ ਹੰਢਾ ਰਹੇ ਭਾਈ ਗਜਿੰਦਰ ਸਿੰਘ 4 ਜੁਲਾਈ 2024 ਨੂੰ ਲਾਹੌਰ ਵਿੱਚ ਅਕਾਲ ਚਲਾਣਾ ਕਰ ਗਏ। ਇੱਕ ਸੰਘਰਸ਼ਸ਼ੀਲ ਜੁਝਾਰੂ ਵਜੋਂ ਸਰਦਾਰ ਗਜਿੰਦਰ ਸਿੰਘ ਸਿੱਖ ਆਜ਼ਾਦੀ ਲਹਿਰ ਦਾ ਯੋਧਾ ਸੀ। ਉਸ ਨੇ ਸਿੱਖ ਸੰਘਰਸ਼ ਵਿੱਚ ਸ਼ਮਸ਼ੀਰ ਅਤੇ ਕਲਮ ਦੋਵੇਂ ਵਾਹੀਆਂ ਹਨ। ਕਿਸੇ ਵਿਦਵਾਨ ਦੇ ਲਫ਼ਜ਼ਾਂ ਵਿੱਚ ਇਹ ਵੀ ਕਹਿ ਸਕਦੇ ਹਾਂ ਕਿ ਉਸ ਯੋਧੇ ਨੇ ਅਜਿਹਾ ਬਹੁਤ ਕੁਝ ਕੀਤਾ ਜੋ ਕਿ ਲਿਖਣਯੋਗ ਹੈ। ਇਸ ਦੇ ਨਾਲ ਹੀ ਉਸ ਨੇ ਅਜਿਹਾ ਬਹੁਤ ਕੁਝ ਲਿਖਿਆ ਵੀ ਜੋ ਕਿ ਪੜ੍ਹਨਯੋਗ ਹੈ। Vangaar TV ਵੱਲੋਂ ਉਹਨਾਂ ਦੀ ਯਾਦ ਨੂੰ ਸਮਰਪਿਤ ਇਸ ਵੀਡੀਓ ਰਾਹੀਂ ਵੰਗਾਰ ਦੇ ਮੁੱਖ ਸੰਪਾਦਕ ਬਲਜੀਤ ਸਿੰਘ ਖਾਲਸਾ ਵੱਲੋਂ ਉਹਨਾਂ ਸੰਬੰਧੀ ਲਿਖੇ ਗਏ ਇੱਕ ਪੁਰਾਣੇ ਲੇਖ ਦੇ ਕੁਝ ਅੰਸ਼ ਪੇਸ਼ ਕੀਤੇ ਜਾ ਰਹੇ ਹਨ। ਸਾਡੇ ਲਈ ਇਹ ਸਮਝ ਲੈਣਾ ਜ਼ਰੂਰੀ ਹੈ ਕਿ ਅਸੀਂ ਉਦੋਂ ਇਹਨਾਂ ਜੁਝਾਰੂ ਵੀਰਾਂ ਨਾਲ ਬਿਲਕੁਲ ਇਨਸਾਫ਼ ਨਹੀਂ ਕਰ ਰਹੇ ਹੁੰਦੇ ਜਾਂ ਕਹਿ ਲਵੋ ਕਿ ਬੇਇਨਸਾਫ਼ੀ ਕਰ ਰਹੇ ਹੁੰਦੇ ਹਾਂ, ਜਦੋਂ ਅਸੀਂ ਮਨ ਵਿੱਚ ਇਹ ਧਾਰਨਾ ਬਣਾ ਲੈਂਦੇ ਹਾਂ ਕਿ ਇਹਨਾਂ ਨੇ ਕੌਮ ਲਈ ਜੋ ਵੀ ਕੀਤਾ, ਇਹ ਤਾਂ ਇਹਨਾਂ ਲਈ ਕਰਨਾ ਬਣਦਾ ਹੀ ਸੀ। ਜਾਂ ਫਿਰ ਇਹ ਉਹਨਾਂ ਦਾ ਫਰਜ਼ ਸੀ। ਇਸ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਵਾਕਿਆ ਹੀ ਇਹ ਉਹਨਾਂ ਦਾ ਫਰਜ਼ ਸੀ, ਪਰ ਇਹ ਫਰਜ਼ ਨਿਭਾਉਣ ਵਾਲਿਆਂ ਨਾਲ ਇਨਸਾਫ਼ ਅਸੀਂ ਉਦੋਂ ਹੀ ਕਰ ਰਹੇ ਹੋਵਾਂਗੇ ਜਦੋਂ ਅਸੀਂ ਇਹ ਸੋਚਾਂਗੇ ਕਿ ਫਰਜ਼ ਤਾਂ ਕੌਮ ਨਾਲ ਸੰਬੰਧਿਤ ਸਮੁੱਚੀ ਜਵਾਨੀ ਦਾ ਹੀ ਸੀ, ਪਰ ਅਸੀਂ ਇਹ ਫਰਜ਼ ਨਿਭਾ ਨਹੀਂ ਸਕੇ ਅਤੇ ਉਹਨਾਂ ਨੇ ਉਹ ਫਰਜ਼ ਨਿਭਾਉਂਦਿਆਂ ਆਪਣਾ ਸਭ ਕੁਝ ਲੁਟਾ ਦਿੱਤਾ। ਜੇ ਅਸੀਂ ਆਪਣੇ ਹਿੱਸੇ ਦੇ ਫਰਜ਼ ਨੂੰ ਹੁਣ ਵੀ ਜੂਝ ਮਰੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਾਂ ਜੇਲ੍ਹਾਂ ਵਿੱਚ ਰੁਲਦੇ ਜਾਂ ਦਿੱਲੀ ਦੀਆਂ ਬੰਦੂਕਾਂ ਦੇ ਨਿਸ਼ਾਨਿਆਂ ਤੇ ਜਲਾਵਤਨ ਹੋ ਕੇ ਵਿਦੇਸ਼ੀਂ ਬੈਠੇ ਵੀਰਾਂ ਪ੍ਰਤੀ ਸਮਰਪਿਤ ਕਰ ਦਈਏ, ਤਾਂ ਅਸੀਂ ਗੁਨਾਹਗਾਰ ਹੋਣ ਦੇ ਇਤਿਹਾਸਕ ਨਿਰਣੇ ਤੋਂ ਬਚ ਜਾਵਾਂਗੇ। ਜੇ ਅਸੀਂ ਆਪਣੇ ਲਈ ਜੂਝਣ ਵਾਲੇ ਜੁਝਾਰੂ ਵੀਰਾਂ ਨੂੰ ਸਮਝਣਾ ਚਾਹੁੰਦੇ ਹਾਂ, ਤਾਂ ਸਾਨੂੰ ਸਭ ਤੋਂ ਪਹਿਲਾਂ ਇਹ ਸਮਝਣਾ ਪਵੇਗਾ ਕਿ ਕੌਮੀ ਘਰ ਲਈ ਆਪਣੇ ਘਰਾਂ ਦੀਆਂ ਚਾਰ ਦੀਵਾਰੀਆਂ ਉਲੰਘ ਕੇ ਆਪਣਾ ਆਪ ਅੱਗ ਵਿੱਚ ਝੋਕਣ ਵਾਲੇ ਜੁਝਾਰੂ ਨਿੱਜੀ ਪਰਿਵਾਰਾਂ ਪ੍ਰਤੀ ਨਿਰਮੋਹੇ ਨਹੀਂ ਹੁੰਦੇ। ਉਹਨਾਂ ਵਿੱਚ ਵੀ ਆਪਣੇ ਘਰ ਵਿੱਚ ਬੈਠ ਕੇ ਹੱਸਣ ਖੇਡਣ ਦੀ ਓਨੀ ਹੀ ਤਾਂਘ ਹੁੰਦੀ ਹੈ ਜਿੰਨੀ ਸਾਡੇ ਵਿੱਚ ਹੈ, ਪਰ ਉਹਨਾਂ ਦਾ ਹਿਰਦਾ ਇੰਨਾ ਵਿਸ਼ਾਲ ਹੁੰਦਾ ਹੈ ਕਿ ਉਹ ਕੌਮੀ ਘਰ ਦੀ ਲੋੜ ਤੋਂ ਨਿੱਜੀ ਘਰ ਦੀਆਂ ਸਭ ਲੋੜਾਂ ਕੁਰਬਾਨ ਕਰ ਦਿੰਦੇ ਹਨ। ਕੁਰਬਾਨੀ ਕੇਵਲ ਮਰ ਕੇ ਹੀ ਨਹੀਂ ਦਿੱਤੀ ਜਾ ਸਕਦੀ, ਜਿਉਂਦੇ ਰਹਿੰਦਿਆਂ ਕੀਤੀਆਂ ਕੁਰਬਾਨੀਆਂ ਸ਼ਹੀਦੀ ਜਿੰਨਾ ਹੀ ਮਹੱਤਵ ਰੱਖਦੀਆਂ ਹਨ। ਕੌਮੀ ਕਾਜ ਲਈ ਘਰੋਂ ਨਿਕਲੇ ਅਤੇ ਸ਼ਹੀਦ ਹੋਣ ਜਾਂ ਸਲਾਖਾਂ ਪਿੱਛੇ ਬੰਦ ਹੋਣ ਵਾਲੇ ਸੂਰਮਿਆਂ ਨੇ ਜੇਕਰ ਨਿੱਜੀ ਘਰਾਂ ਨੂੰ ਹੀ ਅਹਿਮੀਅਤ ਦਿੱਤੀ ਹੁੰਦੀ, ਤਾਂ ਉੱਥੇ ਉਹਨਾਂ ਨੂੰ ਕਿਸੇ ਕਿਸਮ ਦੀ ਘਾਟ ਨਹੀਂ ਸੀ। ਪਰ ਕੌਮ ਦੇ ਬੇਘਰੇ ਹੋਣ ਦੀ ਹਕੀਕਤ ਨੇ ਉਹਨਾਂ ਨੂੰ ਆਪਣੇ ਬੇਘਰੇ ਹੋਣ ਦਾ ਅਹਿਸਾਸ ਇਸ ਕਦਰ ਕਰਵਾ ਦਿੱਤਾ ਸੀ, ਗੁਲਾਮੀ ਦੀ ਲਾਹਨਤ ਨੂੰ ਲਹੂ ਨਾਲ ਧੋਣ ਲਈ ਉਹਨਾਂ ਨੇ ਆਪਣੇ ਪਰਿਵਾਰਕ ਸੁੱਖ ਦਾਅ ਤੇ ਲਾ ਦਿੱਤੇ। ਇਸ ਲਈ ਉਹਨਾਂ ਨੂੰ ਛਾਤੀਆਂ ਵਿੱਚ ਗੋਲੀਆਂ ਵੀ ਖਾਣੀਆਂ ਪਈਆਂ, ਥਾਣਿਆਂ ਅੰਦਰ ਕੀਮਾ-ਕੀਮਾ ਹੋ ਕੇ ਕੱਟੇ ਜਾਣਾ ਪਿਆ ਅਤੇ ਆਪਣੀਆਂ ਸਰ੍ਹੋਂ ਵਰਗੀਆਂ ਜਵਾਨੀਆਂ ਜੇਲ੍ਹਾਂ ਦੀਆਂ ਕਾਲ-ਕੋਠੜੀਆਂ ਦੇ ਲੇਖੇ ਲਾਉਣੀਆਂ ਪਈਆਂ। ਕਾਲ-ਕੋਠੜੀਆਂ ਵਿੱਚ ਬੰਦ ਸੂਰਮਿਆਂ ਨੂੰ ਆਪਣੇ ਪਰਿਵਾਰਕ ਮੈਂਬਰਾਂ ਦੇ ਵਿਛੋੜੇ ਦਾ ਦਰਦ ਛਾਤੀਆਂ ਵਿੱਚ ਰੱਖ ਕੇ ਉੱਥੇ ਇਕਾਂਤ ਵਿੱਚ ਹਵਾਵਾਂ ਨਾਲ ਗੱਲਾਂ ਕਰਨੀਆਂ ਪਈਆਂ, ਚਿੜੀਆਂ ਨਾਲ ਗੱਲਾਂ ਕਰਕੇ ਆਪਣਾ ਸਮਾਂ ਲੰਘਾਉਣਾ ਪਿਆ।
ਪਰ ਉਹਨਾਂ ਦੀਆਂ ਗੱਲਾਂ ਵਿੱਚੋਂ ਵੀ ਕੌਮ ਦੇ ਬੇਘਰੇ ਹੋਣ ਦੇ ਅਹਿਸਾਸ ਦਾ ਦਰਦ ਹੀ ਡੁੱਲ੍ਹਦਾ ਅਤੇ ਪ੍ਰਗਟ ਹੁੰਦਾ ਰਿਹਾ। ਇਹ ਕਵਿਤਾ ਗਜਿੰਦਰ ਸਿੰਘ ਦੇ ਵੱਲੋਂ ਲਾਹੌਰ ਜੇਲ੍ਹ ਵਿੱਚ ਲਿਖੀ ਗਈ ਸੀ। ਆਜ਼ਾਦੀ ਲਈ ਲੜਦੇ ਹਾਂ, ਏਸੇ ਲਈ ਤਾਲੇ ਵਿੱਚ ਬੰਦ ਹਾਂ ਚਿੜੀਓ। ਬੇਘਰੇ ਹਾਂ, ਬੇਅਣਖੇ ਨਹੀਂ, ਏਸੇ ਲਈ ਦਹਿਸ਼ਤ ਪਸੰਦ ਹਾਂ ਚਿੜੀਓ। ਇਸ ਡੂੰਘੇ ਕੌਮੀ ਅਹਿਸਾਸ ਦੇ ਰੂਬਰੂ ਇਹਨਾਂ ਦੀ ਆਪਣੇ ਪਰਿਵਾਰਾਂ ਦੇ ਵਿਛੋੜੇ ਦੀ ਗੁੱਝੀ ਪੀੜ ਇਹਨਾਂ ਦੇ ਦਿਲ ਦੀਆਂ ਡੂੰਘੀਆਂ ਤਹਿਆਂ ਅੰਦਰ ਦੱਬੀ ਰਹਿੰਦੀ ਹੈ। ਪਰ ਇਸ ਤੋਂ ਸਾਡੇ ਵਰਗਿਆਂ ਦਾ ਇਹ ਸਮਝ ਬਹਿਣਾ ਕਿ ਇਹਨਾਂ ਅੰਦਰ ਆਪਣੇ ਪਰਿਵਾਰਾਂ ਪ੍ਰਤੀ ਕੋਈ ਤੜਪ ਹੁੰਦੀ ਹੀ ਨਹੀਂ, ਇੱਕ ਇਤਿਹਾਸਕ ਦੁਖਾਂਤ ਹੋ ਗੁਜ਼ਰਿਆ ਹੈ। ਸ਼ਾਇਦ ਇਸ ਹੀ ਭੁਲੇਖੇ ਕਾਰਨ ਅਸੀਂ ਉਹਨਾਂ ਅਤੇ ਉਹਨਾਂ ਦੇ ਪਰਿਵਾਰਾਂ ਪ੍ਰਤੀ ਆਪਣੇ ਫਰਜ਼ਾਂ ਤੋਂ ਅਵੇਸਲੇ ਹੋ ਬੈਠਦੇ ਹਾਂ। ਸਿੱਖ ਮਾਨਸਿਕਤਾ ਵਿੱਚੋਂ ਇਸ ਭੁਲੇਖੇ ਨੂੰ ਧੋਣ ਲਈ ਹੀ ਮੈਂ ਇਹਨਾਂ ਜੁਝਾਰੂਆਂ ਦੇ ਦਿਲ ਦੀ ਉਸ ਤੜਪ ਦੀ ਇੱਕ ਝਲਕ ਪਾਠਕਾਂ ਨੂੰ ਭਾਈ ਗਜਿੰਦਰ ਸਿੰਘ ਦੀ ਇੱਕ ਕਵਿਤਾ ਵਿੱਚੋਂ ਵਿਖਾਉਣੀ ਚਾਹਾਂਗਾ। ਯਾਦ ਰਹੇ ਕਿ ਭਾਈ ਗਜਿੰਦਰ ਸਿੰਘ ਜਦੋਂ ਕੌਮੀ ਕਾਜ ਲਈ ਘਰ ਪਰਿਵਾਰ ਨੂੰ ਅਲਵਿਦਾ ਕਹਿ ਕੇ ਹੋਰ ਸਿੰਘਾਂ ਨਾਲ ਜਹਾਜ਼ ਅਗਵਾ ਕਰਕੇ ਪਾਕਿਸਤਾਨ ਲੈ ਗਿਆ ਸੀ, ਤਾਂ ਉਹ ਆਪਣੇ ਪਿੱਛੇ ਆਪਣੀ ਮਾਂ ਅਤੇ ਪਤਨੀ ਤੋਂ ਇਲਾਵਾ ਨਿੱਕੀ ਅਤੇ ਪਿਆਰੀ ਜਿਹੀ ਬੱਚੀ ਨੂੰ ਵੀ ਛੱਡ ਗਿਆ ਸੀ, ਜੋ ਉਸ ਦੇ ਜੇਲ੍ਹ ਵਿੱਚ ਰਹਿਣ ਦੌਰਾਨ ਹੀ ਮੁਟਿਆਰ ਹੋਈ। ਪਰ ਜੇਲ੍ਹ ਦੀ ਚਾਰਦੀਵਾਰੀ ਪਿੱਛੇ ਬੰਦ ਗਜਿੰਦਰ ਸਿੰਘ ਨੂੰ ਉਸ ਨਿੱਕੀ ਜਿਹੀ ਬੱਚੀ ਦੀ ਮਿੱਠੀ ਮੁਸਕਾਨ ਕਦੇ ਨਾ ਭੁੱਲ ਸਕੀ। ਕਵਿਤਾ ਦੀਆਂ ਇਹ ਸਤਰਾਂ ਉਸ ਵੀਰ ਨੇ ਉਸੇ ਹੀ ਬਾਲੜੀ ਦੇ ਸੰਬੰਧ ਵਿੱਚ ਲਿਖੀਆਂ ਹਨ। ਮੇਰੀ ਬੱਚੀ, ਅੱਜ ਦਾ ਦਿਨ ਤੇਰੀ ਯਾਦ ਨੂੰ ਸਮਰਪਣ, ਤੇਰੇ ਪਿਆਰ ਨੂੰ ਅਰਪਣ। ਮੇਰਾ ਹਰ ਪਲ, ਹਰ ਛਿਣ, ਤੇਰਾ ਰੋਣਾ, ਤੇਰਾ ਹੱਸਣਾ, ਤੇਰਾ ਤੁਰਨਾ, ਤੇਰਾ ਨੱਸਣਾ, ਮਿੱਠਾ ਮਿੱਠਾ ਲੱਗਦਾ ਹੈ ਤੇਰਾ ਯਾਦਾਂ ਵਿੱਚ ਵਸਣਾ। ਇਹ ਭਾਈ ਗਜਿੰਦਰ ਸਿੰਘ ਦੀ ਲਿਖੀ ਕਵਿਤਾ ਧੀਆਂ ਅਤੇ ਧਰੇਕਾਂ ਦੀਆਂ ਸਤਰਾਂ ਹਨ। ਅੱਜ ਧਰੇਕ ਦੀ ਛਾਵੇਂ ਬੈਠੇ ਬੈਠੇ ਮੇਰੀ ਮਾਏ, ਬੀਤੇ ਹੋਏ ਦਿਨ ਮੈਨੂੰ ਡਾਢੇ ਯਾਦ ਆਏ। ਮੈਂ ਵੀ ਪਿੱਛੇ ਛੱਡ ਆਇਆਂ ਇੱਕ ਪਿਆਰੀ ਧੀ ਰਾਣੀ, ਹੋ ਗਈ ਹੋਵੇਗੀ ਹੁਣ ਤੇ ਸਿਆਣੀ। ਚੌਹਾਂ ਵਰ੍ਹਿਆਂ ਦੀ ਹੱਸਦੀ ਅਤੇ ਖੇਡਦੀ, ਜੇ ਮਿਲ ਜਾਏ ਅਚਾਨਕ ਕੀ ਜਾਏਗੀ ਪਛਾਣੀ? ਇਹ ਝਲਕ ਕੇਵਲ ਇੱਕ ਜੁਝਾਰੂ ਦੀ ਛਾਤੀ ਅੰਦਰ ਦੱਬੀ ਹੋਈ ਪੀੜ ਦੀ ਹੀ ਨਹੀਂ ਹੈ। ਇਹ ਝਲਕ ਹਰ ਇੱਕ ਜੁਝਾਰੂ ਦੇ ਦਿਲ ਦੀਆਂ ਡੂੰਘਾਈਆਂ ਦੀ ਹੈ। ਇਹ ਗੱਲ ਵੱਖਰੀ ਹੈ ਕਿ ਇਸ ਪੀੜ ਨੂੰ ਕਾਗਜ਼ਾਂ ਉੱਤੇ ਬਹੁਤ ਘੱਟ ਜੁਝਾਰੂ ਉਕਰ ਸਕੇ ਹਨ। ਅਤੇ ਇਸ ਹਾਲਤ ਵਿੱਚ ਵੀ ਕੀ ਅਸੀਂ ਕੇਵਲ ਮੂਕ ਦਰਸ਼ਕ ਬਣ ਕੇ ਵੇਖਦੇ ਹੀ ਰਹਾਂਗੇ? ਸਮੇਂ ਦੀ ਮੰਗ ਹੈ ਕਿ ਜੇਕਰ ਅਸੀਂ ਆਪਣੇ ਆਪ ਨੂੰ ਇੱਕ ਜਿਉਂਦੀ ਜਾਗਦੀ ਕੌਮ ਦੇ ਮੈਂਬਰ ਮੰਨਦੇ ਹਾਂ, ਤਾਂ ਸਾਨੂੰ ਸਾਡੇ ਤੋਂ ਅੱਗੇ ਹੋ ਕੇ ਕੌਮ ਲਈ ਆਪਣੇ ਫਰਜ਼ ਨਿਭਾਉਣ ਵਾਲੇ ਸੂਰਮਿਆਂ ਪ੍ਰਤੀ ਆਪਣੇ ਬਣਦੇ ਫਰਜ਼ ਨਿਭਾਉਣ ਲਈ ਅੱਗੇ ਆਉਣਾ ਹੀ ਪਵੇਗਾ। ਆਪਣੇ ਕੌਮੀ ਜੁਝਾਰੂਆਂ ਪ੍ਰਤੀ ਸਾਡੇ ਦਿਲਾਂ ਅੰਦਰ ਸਨੇਹ ਭਰਪੂਰ ਵਲਵਲੇ ਉਦੋਂ ਤੱਕ ਬੇਲੋੜੇ ਹਨ, ਜਦੋਂ ਤੱਕ ਇਹ ਘਰਾਂ ਦੀਆਂ ਚਾਰ ਦੀਵਾਰੀਆਂ ਚੋਂ ਨਿਕਲ ਕੇ ਸੜਕਾਂ ਉੱਤੇ ਰੋਸ ਅਤੇ ਵਿਰੋਧ ਕਰਨ ਨਹੀਂ ਆਉਂਦੇ। ਅਖੀਰ ਤੇ ਸਰਦਾਰ ਗਜਿੰਦਰ ਸਿੰਘ ਨੂੰ ਹਾਰਦਿਕ ਸ਼ਰਧਾਂਜਲੀ ਭੇਟ ਕਰਦੇ ਹੋਏ ਇਹ ਸੂਚਨਾ ਦਿੱਤੀ ਜਾਂਦੀ ਹੈ ਕਿ ਵੰਗਾਰ ਦਾ ਅਗਸਤ 2024 ਦਾ ਅੰਕ ਭਾਈ ਗਜਿੰਦਰ ਸਿੰਘ ਦੀ ਸੋਚ, ਸੰਘਰਸ਼ ਅਤੇ ਕੁਰਬਾਨੀ ਨੂੰ ਸਮਰਪਿਤ ਹੋਵੇਗਾ।